My duties as a minister of Conscientiously discharge my duties as a minister of state.
Conscientiously.
ਇੱਕ ਸ਼ਾਇਰ ਨੇ ਲਿਖਿਆ, "ਮਾਂ ਬੋਲੀ ਨੂੰ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਜਾਓਗੇ।" ਅੱਜ ਅਸੀਂ ਗੱਲ ਕਰਾਂਗੇ ਮਾਂ ਬੋਲੀ ਪੰਜਾਬੀ ਦੀ। ਜਦੋਂ ਪੰਜਾਬੀ ਦੀ ਗੱਲ ਕਰਾਂਗੇ, ਕਿਉਂਕਿ ਮਾਂ ਬੋਲੀ ਜਿਹੜੀ ਸਾਡੀ ਪੰਜਾਬੀ, ਉਹਦਾ ਇੱਕ ਮਹੱਤਵ ਹੈ। ਜਦੋਂ ਗੱਲ ਹੁੰਦੀ ਹੈ ਮਾਂ ਬੋਲੀ ਨੂੰ ਇੰਪੋਰਟੈਂਸ ਦੇਣ ਦੀ, ਇੱਕ ਮਹੱਤਵ ਦੇਣ ਦੀ ਗੱਲ ਹੁੰਦੀ ਹੈ, ਉਹ ਕਿੰਨਾ ਕੁ ਅਸੀਂ ਮਹੱਤਵ ਦੇ ਪਾਉਂਦੇ, ਖਾਸ ਕਰ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਉਹ ਕਿੰਨਾ ਕੁ ਪੰਜਾਬੀ ਪ੍ਰਤੀ ਸਿੰਸੀਅਰ ਨੇ ਜਾਂ ਸਾਡੀ ਮਾਂ ਬੋਲੀ ਪ੍ਰਤੀ ਉਹਨਾਂ ਦਾ ਕਿੰਨਾ ਕੁ ਅੰਦਰ ਉਹਨਾਂ ਵਿੱਚ ਜਜ਼ਬਾ, ਉਹ ਇਹ ਕੁਝ ਜਿਹੜੇ ਪਲੇਟਫਾਰਮ ਹੁੰਦੇ ਨੇ ਕੁਝ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਉਹਨਾਂ ਦਾ ਪੰਜਾਬੀ ਪ੍ਰਤੀ ਕਿੰਨਾ ਰਿਸਪੈਕਟ ਤੇ ਕਿੰਨਾ ਰਿਗਾਰਡ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਉਸ ਸ਼ਖਸ ਦੀ, ਜਿਹੜੇ Ravneet Singh Bittu ਨੇ, ਜਿਹੜੇ ਲੁਧਿਆਣਾ ਤੋਂ ਭਾਜਪਾ ਵੱਲੋਂ ਚੋਣ ਲੜਦੇ ਨੇ, ਪਰ ਚੋਣ ਹਾਰ ਜਾਂਦੇ ਨੇ। ਉਸ ਦੇ ਬਾਵਜੂਦ ਉਹਨਾਂ ਨੂੰ ਪੰਜਾਬ ਦੇ ਕੋਟੇ 'ਚੋਂ ਉਹਨਾਂ ਨੂੰ ਮੰਤਰੀ ਲੈ ਲਿਆ ਜਾਂਦਾ। ਪਰ ਗੱਲ ਜਦੋਂ ਪੰਜਾਬੀ ਦੀ ਆਉਂਦੀ ਹੈ, ਉਹ ਪੰਜਾਬੀ ਨੂੰ ਕਿਵੇਂ ਨਜ਼ਰਅੰਦਾਜ਼ ਕਰਦੇ ਨੇ। ਉਹ ਪੰਜਾਬੀ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਇੱਕ ਬਹੁਤ ਵੱਡੇ ਪਲੇਟਫਾਰਮ ਦੇ ਉੱਤੋਂ ਪੰਜਾਬੀ ਨੂੰ ਬਿਲਕੁਲ ਦਰਕਿਨਾਰ ਕਰਕੇ ਉਹ ਆਪਣਾ ਸਹੁੰ ਚੁੱਕ ਲੈਂਦੇ ਨੇ। ਪਰ ਜਦੋਂ ਅਸੀਂ ਪੰਜਾਬੀਅਤ ਦੀ ਗੱਲ ਕਰਦੇ ਹਾਂ, ਖਾਸ ਕਰ ਤੁਸੀਂ ਦੇਖਿਆ ਹੋਣਾ ਕਿ ਅਟਲ ਬਿਹਾਰੀ ਵਾਜਪਾਈ UNO 'ਚ ਜਾਂਦੇ ਨੇ, UNO 'ਚ ਜਾ ਕੇ ਉਹ ਹਿੰਦੀ 'ਚ ਭਾਸ਼ਣ ਦਿੰਦੇ ਨੇ, ਕਿਉਂਕਿ ਦੁਨੀਆ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ। ਉਹ ਸੰਦੇਸ਼ ਹਿੰਦੀ ਨੂੰ ਲੈ ਕੇ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ। ਉਹ ਹਿੰਦੀ 'ਚ ਭਾਸ਼ਣ ਦੇ ਕੇ ਪੂਰੀ ਦੁਨੀਆ ਨੂੰ ਇੱਕ ਸੰਦੇਸ਼ ਦੇ ਦਿੰਦੇ ਨੇ। ਇਸ ਤਰ੍ਹਾਂ ਇੱਕ ਜਿਹੜਾ ਮੌਕਾ ਹੁੰਦਾ, ਕਦੇ-ਕਦੇ ਮੌਕੇ ਮਿਲਦੇ ਨੇ ਜਿੱਥੇ ਅਸੀਂ ਇੱਕ ਸੰਦੇਸ਼ ਦੇਣਾ ਹੁੰਦਾ। ਇੱਕ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਮੋਦੀ ਸਰਕਾਰ ਵੱਲੋਂ ਸਹੁੰ ਚੁੱਕੀ ਜਾ ਰਹੀ ਸੀ, ਉੱਥੇ Ravneet Singh Bittu ਨੂੰ ਵੀ ਸਹੁੰ ਚੁਕਾਈ ਜਾ ਰਹੀ ਸੀ, ਪਰ Ravneet Singh Bittu ਵੱਲੋਂ ਉਸ ਸਮੇਂ ਇੱਕ ਸੰਦੇਸ਼, ਕਿਉਂਕਿ ਇੱਕ ਸਮਾਂ ਹੁੰਦਾ, ਇੱਕ ਸਥਿਤੀਆਂ ਹੁੰਦੀਆਂ ਨੇ, ਉਹ ਸਮਾਂ ਸਥਿਤੀਆਂ ਬੜੀਆਂ ਮਹੱਤਵ ਹੁੰਦੀਆਂ ਨੇ। ਕਈ ਵਾਰ ਉਹ ਮਹੱਤਵ ਹੁੰਦੀਆਂ ਨੇ, ਉਹਨੂੰ ਮਹੱਤਵਪੂਰਨ ਹੋਰ ਅਸੀਂ ਬਣਾਉਣਾ ਹੁੰਦਾ। ਜੇਕਰ ਅਸੀਂ ਉਹਨੂੰ ਮਹੱਤਵਪੂਰਨ ਨਹੀਂ ਬਣਾਉਂਦੇ ਤਾਂ ਫਿਰ ਤੇ ਸਾਡੇ ਤੇ ਕੋਈ ਫਖਰ ਨਹੀਂ ਕਰੇਗਾ, ਸਾਡੇ ਤੇ ਕੋਈ ਮਾਣ ਨਹੀਂ ਕਰੇਗਾ, ਕਿਉਂਕਿ ਅਸੀਂ ਪੰਜਾਬੀਅਤ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਬੜਾ ਰੌਲਾ ਪਾਉਂਦੇ ਹਾਂ ਤੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਹਾਂ। ਜਦੋਂ ਸਹੁੰ ਚੁੱਕਣ ਦੀ ਗੱਲ ਆਈ ਤਾਂ Ravneet Singh Bittu ਅੰਗਰੇਜ਼ੀ ਦੇ ਵਿੱਚ ਆ ਕੇ ਸਹੁੰ ਚੁੱਕਦੇ ਨੇ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸੁਣੋ, Ravneet Singh Bittu ਨੇ ਜਦੋਂ ਸਹੁੰ ਚੁੱਕੀ, ਅੰਗਰੇਜ਼ੀ ਭਾਸ਼ਾ ਚੁੱਕੀ।
Shri Ravneet Singh.
I.
I, Ravneet Singh Bittu, do swear in the name of God that I will bear true faith and allegiance to the Constitution of India as by law established, that I will uphold the sovereignty and integrity of India, that I will faithfully And discharge my duties as a minister of Conscientiously discharge my duties as a minister of state for the Union, and that I will do right to all manner of people in accordance with the Constitution and the law without fear or favor, affection or ill will.
Conscientiously. I.
I, Ravneet Singh, do swear in the name of God that I will not directly or indirectly communicate or reveal to any person or persons any matter which shall be brought under my consideration or shall become known to me as a Minister of State for the Union, except as may be required for the due discharge of my duties as such Minister of State.
Congratulations. Congratulations.
Blessing. Blessing.
Shri Durgadas Uike.
ਦੇਖਿਆ ਕਿ Ravneet Singh Bittu ਨੇ ਜਿਹੜੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਹੁੰ ਚੁੱਕੀ। ਮੈਂ ਹਾਂ ਨਰੇਸ਼ ਸ਼ਰਮਾ, ਅਪਡੇਟ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਪੰਜਾਬੀ ਸਾਡੀ ਮਾਂ ਬੋਲੀ ਹੈ, ਪੰਜਾਬੀ ਹੋਣ ਦਾ ਸਭ ਨੂੰ ਮਾਣ ਹੈ। ਸਾਨੂੰ ਸਭ ਨੂੰ ਮਾਣ ਹੁੰਦਾ ਕਿ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਬੋਲਦੇ ਹਾਂ, ਘਰਾਂ 'ਚ ਹੀ ਪੰਜਾਬੀ ਬੋਲਦੇ ਹਾਂ, ਆਮ ਅਸੀਂ ਪੰਜਾਬੀਅਤ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ। ਪਰ ਜਦੋਂ ਗੱਲ ਆਉਂਦੀ ਹੈ ਪੰਜਾਬੀ ਨੂੰ ਮਹੱਤਵ ਦੇਣ ਦੀ, ਸਾਡੀ ਮਾਂ ਬੋਲੀ ਨੂੰ ਰਿਗਾਰਡ ਦੇਣ ਦੀ, ਰਿਸਪੈਕਟ ਦੇਣ ਦੀ, ਜਦੋਂ ਸਤਿਕਾਰ ਦੇਣ ਦੀ ਗੱਲ ਆਉਂਦੀ ਹੈ ਤਾਂ ਅਸੀਂ ਪੰਜਾਬੀ ਤੋਂ ਮੂੰਹ ਮੋੜ ਲੈਂਦੇ ਹਾਂ। ਇਹੀ ਕੁਛ Ravneet ਸਿੰਘ ਬਿੱਟੂ ਵੱਲੋਂ ਕੀਤਾ ਗਿਆ। Ravneet ਸਿੰਘ ਬਿੱਟੂ ਵੱਲੋਂ ਜਾ ਕੇ ਜਦੋਂ ਸਹੁੰ ਚੁੱਕੀ ਜਾਂਦੀ ਹੈ ਤਾਂ ਅੰਗਰੇਜ਼ੀ ਦੇ ਵਿੱਚ ਸਹੁੰ ਚੁੱਕੀ ਜਾਂਦੀ ਹੈ। ਸ਼ਾਇਦ Ravneet ਸਿੰਘ ਬਿੱਟੂ ਇੱਕ ਸੰਦੇਸ਼ ਦੇਣਾ ਚਾਹੁੰਦੇ ਸੀ ਦੁਨੀਆ ਦੇ ਵਿੱਚ, ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਸ਼ਾਇਦ ਉਹਨੂੰ ਲੱਗਦਾ ਕਿ ਮੈਂ ਅੰਗਰੇਜ਼ੀ ਸਹੁੰ ਚੁੱਕਣ ਨਾਲ ਲੋਕਾਂ ਨੂੰ ਲੱਗੇਗਾ ਕਿ ਮੈਂ ਐਜੂਕੇਟਡ ਬੰਦਾ ਹਾਂ। ਕਿ ਇਹਦਾ ਮਤਲਬ ਕਿਤੇ ਨਾ ਕਿਤੇ Ravneet ਸਿੰਘ ਬਿੱਟੂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਸੀ, ਇਸ ਕਰਕੇ ਉਹਨਾਂ ਨੇ ਪੰਜਾਬੀ ਤੋਂ ਕਿਨਾਰਾ ਕੀਤਾ। ਹਾਲਾਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ, ਜਿਸ ਨੇ ਸਾਨੂੰ ਅੱਜ, ਜਿਸ ਦੇ ਸਹਾਰੇ ਤੇ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਅਸੀਂ ਕੀ ਦੁਨੀਆ ਨੂੰ ਸੰਦੇਸ਼ ਦੇ ਰਹੇ ਹਾਂ? ਇੱਕ ਮੌਕਾ ਸੀ, ਇੱਕ ਸਥਿਤੀ ਸੀ ਜਿੱਥੇ Ravneet ਸਿੰਘ ਬਿੱਟੂ ਪੂਰੀ ਦੁਨੀਆ ਨੂੰ ਦੇ ਵਿੱਚ ਇੱਕ ਸੰਦੇਸ਼ ਜਾਣਾ ਸੀ, ਪੂਰੇ ਦੇਸ਼ ਦੇ ਵਿੱਚ ਇੱਕ ਸੰਦੇਸ਼ ਜਾਣਾ ਸੀ, ਅਗਰ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਦੇ ਵਿੱਚ ਸਹੁੰ ਚੁੱਕਦੇ। ਤੁਸੀਂ ਦੇਖਿਆ ਹੋਣਾ ਸਹੁੰ ਚੁੱਕ ਸਮਾਗਮ ਦੇ ਵਿੱਚ, ਚਾਹੇ ਪਿਊਸ਼ ਗੋਇਲ ਸੀ, ਚਾਹੇ ਨਿਤਿਨ ਗਡਕਰੀ ਸੀ, ਚਾਹੇ ਹੋਰ ਬੜੇ ਨੇਤਾ ਸੀ, ਹਾਲਾਂਕਿ ਬੜੇ ਐਜੂਕੇਟਡ ਲੋਕ ਨੇ, ਉਹਨਾਂ ਨੇ ਵੀ ਹਿੰਦੀ ਨੂੰ ਪ੍ਰੈਫਰੈਂਸ ਦਿੱਤੀ ਕਿਉਂਕਿ ਉਹਨਾਂ ਦੀ ਭਾਸ਼ਾ ਹਿੰਦੀ ਹੈ ਅਤੇ ਹਿੰਦੀ ਭਾਸ਼ਾ ਬੋਲੀ ਜਾਂਦੀ ਹੈ, ਉਹਨਾਂ ਨੇ ਹਿੰਦੀ ਸਹੁੰ ਚੁੱਕੀ। ਪਰ ਸਾਡੇ Ravneet ਸਿੰਘ ਬਿੱਟੂ, ਸਰਦਾਰ Ravneet ਸਿੰਘ ਬਿੱਟੂ, ਜੋ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਨੇ, ਉਹਨਾਂ ਵੱਲੋਂ ਅੰਗਰੇਜ਼ੀ ਨੂੰ ਤਰਜੀਹ ਦਿੱਤੀ ਜਾਂਦੀ ਹੈ, ਮਾਂ ਬੋਲੀ ਨੂੰ ਦਰਕਨਾਰ ਕੀਤਾ ਜਾਂਦਾ, ਅੰਗਰੇਜ਼ੀ 'ਚ ਜਾ ਕੇ ਇੱਕ ਸੰਦੇਸ਼ ਦਿੱਤਾ ਜਾਂਦਾ।
ਇਹਦਾ ਮਤਲਬ ਤੁਸੀਂ ਇਹ ਪੂਰੇ ਦੇਸ਼ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਸੀ। ਜੇਕਰ ਪੰਜਾਬੀ 'ਚ ਬੋਲਦੇ, ਸ਼ਾਇਦ ਤੁਹਾਡੀ ਬੇਇੱਜ਼ਤੀ ਹੋਣੀ ਸੀ। ਕਿਤੇ ਇਹ ਵੀ ਲੱਗ ਰਿਹਾ ਕਿ ਸ਼ਾਇਦ ਤੁਹਾਨੂੰ ਮਹਿਸੂਸ ਹੋਣਾ ਸੀ ਕਿ ਸ਼ਾਇਦ ਮੈਂ ਪੰਜਾਬੀ ਦੇ ਵਿੱਚ ਦੇ ਰਿਹਾ, ਲੋਕ ਮੇਰੇ ਬਾਰੇ ਕੀ ਸੋਚਣਗੇ। ਪਰ ਮੈਨੂੰ ਲੱਗਦਾ ਕਿ Ravneet Singh Bittu ਨੂੰ ਪੰਜਾਬੀ ਦੇ ਵਿੱਚ ਸਹੁੰ ਚੁੱਕਣੀ ਚਾਹੀਦੀ ਸੀ। ਬਾਕੀ ਤਾਂ ਪੰਜਾਬ ਦੇ ਲੋਕ ਫੈਸਲਾ ਕਰਨਗੇ, ਪੰਜਾਬ, ਕਿਉਂਕਿ ਅਸੀਂ ਆਮ ਪਾਠਕਾਂ ਤੇ ਆਮ ਦੱਸਦੇ ਹਾਂ ਕਿ ਉਹ ਫੈਸਲਾ ਕਰਨਗੇ ਕਿ ਉਹਨਾਂ ਵੱਲੋਂ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਗਿਆ। ਅਸੀਂ ਅੰਗਰੇਜ਼ੀ ਦੇ ਖਿਲਾਫ ਨਹੀਂ ਹੈ, ਨਾ ਅਸੀਂ ਅੰਗਰੇਜ਼ੀ ਦਾ ਵਿਰੋਧ ਕਰਦੇ ਹਾਂ, ਕਿਉਂਕਿ ਅੰਗਰੇਜ਼ੀ ਵੀ ਇੱਕ ਭਾਸ਼ਾ ਹੈ, ਇੱਕ ਮੀਡੀਏਟਰ ਹੈ, ਕਿਉਂਕਿ ਉਹਦੇ ਨਾਲ ਤੁਸੀਂ ਦੇਖਿਆ ਹੈ ਕਿ ਉਹ ਇੱਕ, ਪਰ ਜਦੋਂ ਮਾਂ ਬੋਲੀ ਦੀ ਗੱਲ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਵੱਡੇ ਨੇਤਾ ਸੀ, ਬਹੁਤ ਵੱਡੇ ਜਿਹੜੇ ਚਾਹੇ ਪ੍ਰਧਾਨ ਮੰਤਰੀ ਸੀ, ਚਾਹੇ ਅਮਿਤ ਸ਼ਾਹ ਸੀ, ਚਾਹੇ ਪਿਊਸ਼ ਗੋਇਲ ਸੀ, ਚਾਹੇ ਹੋਰ ਵੱਡੇ ਜਿਹੜੇ ਨੇਤਾ ਸੀ, ਜਿਨ੍ਹਾਂ ਨੇ ਹਿੰਦੀ ਨੂੰ ਪ੍ਰੈਫਰੈਂਸ ਦਿੱਤੀ। ਹਾਲਾਂਕਿ ਅੰਗਰੇਜ਼ੀ ਕੀ ਅੰਗਰੇਜ਼ੀ ਬੋਲ ਨਹੀਂ ਸਕਦੇ? ਉਹ Ravneet Singh Bittu ਤੋਂ ਜ਼ਿਆਦਾ ਇੰਗਲਿਸ਼ ਵਧੀਆ ਬੋਲ ਸਕਦੇ ਆ, ਉਹਨਾਂ ਦਾ ਜਿਹੜਾ ਪ੍ਰੋਨਾਊਂਸੀਏਸ਼ਨ ਉਹਨਾਂ ਤੋਂ ਜ਼ਿਆਦਾ ਵਧੀਆ ਹੋ ਸਕਦਾ ਹੈ। ਪਰ Ravneet Singh Bittu ਨੇ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਨੂੰ ਨਜ਼ਰਅੰਦਾਜ਼ ਕਰਕੇ ਇੱਕ ਬਹੁਤ ਵੱਡਾ ਜਿਹੜਾ ਪੰਜਾਬੀ ਮਾਂ ਨਾਲ ਧੱਕਾ ਕੀਤਾ। ਜਦੋਂ ਕਿ ਸਾਡੀ ਮਾਂ ਬੋਲੀ ਹੈ, ਸਾਡੀ ਮਾਂ ਬੋਲੀ ਦੀ ਸਾਡੇ 'ਚ ਰਿਸਪੈਕਟ ਹੋਣੀ ਚਾਹੀਦੀ ਆ। ਉਸ ਪਲੇਟਫਾਰਮ ਦੇ ਉੱਤੇ ਜਿੱਥੇ ਪੂਰਾ ਦੇਸ਼ ਦੀਆਂ ਸਾਰੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ, ਉੱਥੇ ਮੈਨੂੰ ਲੱਗਦਾ ਕਿ Ravneet Singh Bittu ਨੂੰ ਪੰਜਾਬੀ ਮਾਂ ਬੋਲੀ ਸਹੁੰ ਚੁੱਕਣੀ ਚਾਹੀਦੀ ਅਤੇ ਇੱਕ ਸੰਦੇਸ਼ ਦੇਣਾ ਚਾਹੀਦਾ ਸੀ, ਕਿਉਂਕਿ ਇੱਥੇ ਰਾਸ਼ਟਰਪਤੀ ਵੱਲੋਂ ਸਹੁੰ ਚੁਕਾਈ ਜਾ ਰਹੀ ਸੀ ਅਤੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਹੀ ਸਹੁੰ ਚੁੱਕਣ ਨੂੰ ਅਹਿਮੀਅਤ ਦੇਣੀ ਚਾਹੀਦੀ ਸੀ। ਧੰਨਵਾਦ।